ਕੌਡੀ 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 ਕੌਡੀ।
ਸੋਹਣਿਆ ਆ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ, ਅਗਲਾ ਵਿੱਕੀਆਂ ਦੀ ਕੱਤੀ ਮੋੜਦਾ।
ਓਏ ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ,
ਵੱਜਦਾ ਫਰਾਟਾ ਜਿਵੇਂ। ਆ ਵੀਰੇ ਫੇਰ ਗਿਣਤੀ ਵੱਧ ਗਈ ਗਰਾਊਂਡ 'ਚ ਯਾਰ, ਭਰਾ ਬਣ ਕੇ ਪਿੱਛੇ ਹੋ ਕੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਨਜ਼ਾਰੇ ਲੈ ਜਾਓ, ਬਹਿ ਜਾਓ, ਨਜ਼ਾਰੇ ਲੈ ਜਾਓ। ਆ ਨਾ ਨਾ ਵੀ ਇੱਕ ਵਾਰ ਨਾ, ਨਹੀਂ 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 ਯਾਰ, ਇੱਕ ਵਾਰ ਮੁੜ ਕੇ ਬੜਾ ਸੌਰੀ ਫੀਲ ਕਰ ਯਾਰ, ਨਾ ਪਿਆਰ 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 ਪਿਆਰ।
ਨਾ, ਪਿਆਰ ਜੱਪ ਕੋਈ ਗੱਲ
ਜੱਪ ਆ ਜਾ। ਆਪਣੇ ਹੀ ਵਿੱਚ ਖੜੇ ਆ ਭਰਾ ਬਣ ਕੇ ਬਹਿ ਜਾਓ ਯਾਰ ਥੱਲੇ ਵੀਰ ਬਣ ਕੇ, ਕਾਹਤੋਂ ਮੇਲਾ ਖਰਾਬ ਕਰਦੇ ਹੋ?
ਬਹਿ ਜਾਓ ਭਰਾ ਬਣ ਕੇ।
ਬਹਿ ਜਾਓ ਵੀਰ ਬਣ ਕੇ।
ਦੀਪ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਗੋਪੇ
ਓਏ ਉਧਰ ਦੋ ਮੱਲਾਂ ਦੀ ਟੱਕਰ, ਇੱਕ ਪਾਸੇ ਗੋਪੀ ਤੇ ਦੀ। ਹੋਏ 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 ਹੋਏ, ਨਾ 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 ਨਾ।
ਓਏ ਮਾਝੇ ਵਾਲਿਓ ਸਵਾਦ ਆਉਂਦਾ, ਮਾਝੇ ਵਾਲਿਓ ਨਜ਼ਾਰਾ ਆਉਂਦਾ। ਉਹ ਬੂਟੇ ਬਾਈ ਤਾੜੀਆਂ ਨਹੀਂ ਤਾੜੇ ਵੱਜਣਗੇ, ਸਾਡੇ ਕਹਿਣ ਤੇ ਨਹੀਂ ਆਪੇ ਵੱਜਣਗੇ। ਓਏ ਜੱਪ ਕਬੱਡੀ ਪਾ ਰਿਹਾ, ਇੱਕ ਮਾਂ ਦੋ ਹਜ਼ਾਰ ਦਿੱਤਾ ਜਾਣਾ ਹੈ। ਅੰਮ੍ਰਿਤ ਨਿਊਜ਼ੀਲੈਂਡ ਤੋਂ ਭਰਾ ਸਾਡਾ ਐਲਾਨ ਕਰਾ ਰਿਹਾ ਹੈ, ਜੇਕਰ ਜੱਪ ਨੂੰ ਜੱਫਾ ਲਾ ਦੇ ਦੋ ਹਜ਼ਾਰ ਦਿੱਤਾ ਜਾਣਾ, ਦੋ ਹਜ਼ਾਰ। ਇਹ ਮੁੰਡੇ ਭਿੜ ਗਏ, ਇੱਕੋ ਜੇ ਉਮਰ, ਇੱਕੋ ਜੇ ਕੱਦ, ਇੱਕੋ ਜੇ ਹਾਂ ਹਾਂ।
ਭਾਈ ਪਰਲੀ ਸਾਈਡ ਤੋਂ ਬਾਹਰ ਜਾਓ ਯਾਰ ਵੀਰੇ, ਪਰਲੀ ਸਾਈਡ ਤੋਂ ਬਾਹਰ ਚਲੇ ਜਾਓ ਭਰਾ ਬਣ ਕੇ। ਆ ਯਾਰ ਆਪ ਦੀ ਆਪ ਸਾਰੇ ਬਾਹਰ ਚਲੇ ਜਾਓ।
ਉਧਰ ਜੱਪ ਦੇ ਲਈ ਵੱਡੇ ਐਲਾਨ, ਤਿੰਨ ਰੇਡਾਂ ਜੱਪ ਦੀਆਂ, ਅੰਮ੍ਰਿਤ ਇਟਲੀ, ਜੋਬਨ ਇਟਲੀ ਤੇ ਸਾਹਿਬ ਯੂ ਐਸ ਏ, ਤਿੰਨ ਹਜ਼ਾਰ ਦੀਆਂ ਤਿੰਨ ਰੇਡਾਂ ਤਿੰਨ ਹਜ਼ਾਰ ਦੀਆਂ। ਆਹ ਵੇਖੋ ਜਰਾ ਫਰੰਦੀਪੁਰੀਆ ਗੋਪੀ ਹੋ ਗਿਆ ਮੂਰੇ ਕਰਾਉਂਦਾ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਕਬੱਡੀ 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 ਕਬੱਡੀ, ਓਏ ਕਬੱਡੀ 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 ਕਬੱਡੀ।
ਪਿਆਰ ਨਾਲ ਦੁੱਲਾ ਪੁੱਠੇ ਹੱਥ ਮਾਰ ਗਿਆ। ਦੁੱਲਾ ਕਹਿੰਦਾ ਅੱਜ ਨਹੀਂ। ਉਹ ਦਬੁਰਜੀ ਵਾਲਾ ਫੇਰ
ਇਹ ਗੋਪੇ ਬੈਂਸ ਹੋਣਾ ਦਾ ਸਾਹਮਣੇ ਬਬਲੂ ਕੁਰਕਸ਼ੇਤਰ ਹੋਣਾ ਦਾ, ਦੀਪੇ ਖੱਖ ਹੋਣਾ ਦਾ ਚਹੇਤਾ ਖਿਡਾਰੀ ਹੈ। ਨਿਊਜ਼ੀਲੈਂਡ ਦੀ ਧਰਤੀ ਦੇ ਦਸੰਬਰ ਮਹੀਨੇ ਦੇ ਵਿੱਚ ਵਰਲਡ ਕਬੱਡੀ ਕੱਪ ਫੇਰ ਹੋਣ ਜਾ ਰਿਹਾ ਹੈ, ਉਸੇ ਖੇਡ ਮੇਲੇ ਤੇ ਦੀਪ ਖੇਡੇਗਾ। ਆਹ ਵੇਖੋ ਏਕਮ ਫਤਾਹਪੁਰੀਆ, ਆਹ ਵੇਖੋ ਏਕਮ ਫਤਾਹਪੁਰੀਆ, ਏਕਮਾ ਇੱਕੋ ਹੀ ਦੋ ਹਜ਼ਾਰ ਦਿੱਤਾ ਜਾਣਾ, ਇੱਕ ਦਾ ਹੀ ਦੋ ਹਜ਼ਾਰ ਦਿੱਤਾ ਜਾਣਾ। ਸਾਡੇ ਮੰਨੂ ਹਵੇਲੀਆਂ ਤੇ ਨਾਲ ਸਾਡੇ ਹੋਰ ਵੀਰ ਨੇ, ਉਹਨਾਂ ਦਾ ਦਾ ਇਸ਼ਾਰਾ, ਦੋ ਕਬੱਡੀਆਂ ਦਾ ਇਸ਼ਾਰਾ।
ਉਧਰ ਜਸਵਿੰਦਰ ਅਮੀਸ਼ਾ ਭਰਾ ਸਾਡੇ ਸੁੱਖੇ ਚੀਮੇ ਨਾਲ ਸੰਪਰਕ ਬਣਾ ਲਵੇ, ਬਹੁਤ ਬਹੁਤ ਧੰਨਵਾਦ ਹੈ ਅਮੀਸ਼ਾ ਦਾ। ਬਲਜਿੰਦਰ ਅਮਰੀਕਾ ਵਿੱਚ ਰਹਿੰਦਾ ਸਾਡਾ ਭਰਾ, ਬਹੁਤ ਬਹੁਤ ਧੰਨਵਾਦ ਦਾ, ਪਿਆਰ ਹੈ ਜੱਗੇ ਦਿਓਲ ਹੋਰਾਂ ਦੇ ਨਾਲ। ਉਧਰ ਸੋਨਾ ਸਪੇਨ, ਉਹਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਪਰੇ ਪਰੇ
ਪਰੇ ਪਰੇ ਆ ਕੀ ਬਣ ਗਿਆ ਯਾਰ, ਆ ਕੀ ਬਣ ਗਿਆ? ਭਰਾ ਬਣ ਕੇ ਥੋੜਾ ਪਿੱਛੇ ਹੋ ਯਾਰ, ਹਾਲੇ ਰੇਡਾਂ ਪੈਣੀਆਂ।
ਇੱਧਰ ਵੇਖੋ ਯਾਰ,
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।